ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੀ ਕਦੇ ਬਾਂਹ ਹੀ ਨਹੀਂ ਫੜੀ ਗਈ। ਵੀ ਇੰਨੀ ਕੁ ਲੇਬਰ ਇਹਨਾਂ ਨੇ ਇੱਥੇ ਲਿਆਂਦੀ ਹੈ, ਜਿਹੜੇ ਇਹਨਾਂ ਦੇ ਪਰਦਾਫਾਸ਼ ਵੀ ਹੋਇਆ ਸੀ ਦਿੱਲੀ ਦੇ ਵਿੱਚ ਵੀ, ਇਹਦੇ ਕਲੀਅਰ ਹੋਏ ਨੇ ਕਿ ਇਹ ਉਹਨਾਂ ਦੇ ਆਧਾਰ ਕਾਰਡ ਉਹਨਾਂ ਦੇ ਸਾਰੇ ਇੱਥੇ ਦੇ ਮਤਲਬ ਬਣਾਉਂਦੇ ਨੇ, 2 ਨੰਬਰ ਦੇ ਵਿੱਚ ਵੀ ਬਣਾਉਂਦੇ ਆ ਵੋਟਾਂ ਬਣਾਉਣ ਦੇ ਲਈ। ਤੇ ਕਿਉਂਕਿ ਹਿੰਦੂ ਉਸ ਵੇਲੇ ਮਜ਼ਲੂਮ ਸੀਗਾ, ਮਜ਼ਲੂਮ ਨੂੰ ਬਚਾਉਣ ਦੇ ਲਈ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ। ਫਿਰ ਅਸੀਂ ਸਿੱਖ ਖਾਲਿਸਤਾਨੀ ਕਿੱਦਾਂ ਹੋ ਗਏ?
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਪੰਜਾਬ ਦੇ ਅੰਦਰ ਪ੍ਰਵਾਸੀ ਮਜ਼ਦੂਰਾਂ ਦੀ ਤਾਦਾਦ ਦਿਨ ਪਰ ਦਿਨ ਵੱਧਦੀ ਜਾ ਰਹੀ ਤੇ ਨਾਲ ਹੀ ਉਹਨਾਂ ਦਾ ਕਹਿਰ ਵੀ ਵੱਧਦਾ ਜਾ ਰਿਹਾ। ਸੋ ਬੀਤੇ ਕੁਝ ਦਿਨ ਪਹਿਲਾਂ ਰੋਪੜ 'ਚ ਪ੍ਰਵਾਸੀਆਂ ਵੱਲੋਂ ਸਰਦਾਰਾਂ ਨੂੰ ਗਾਲਾਂ ਕੱਢੀਆਂ ਗਈਆਂ ਤੇ ਬੀਤੇ ਥੋੜ੍ਹੇ ਦਿਨ ਦੀ ਗੱਲ ਹੈ ਕਿ ਹੁਸ਼ਿਆਰਪੁਰ 'ਚ ਇੱਕ 5 ਸਾਲ ਦੇ ਮਾਸੂਮ ਬੱਚੇ ਨੂੰ ਬਦਫੈਲੀ ਕਰਨ ਤੋਂ ਬਾਅਦ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸੋ ਪੂਰੇ ਸਿੱਖ ਸਮਾਜ ਵਿੱਚ, ਪੂਰੇ ਪੰਜਾਬ ਵਿੱਚ ਪ੍ਰਵਾਸੀਆਂ ਦੇ ਪ੍ਰਤੀ ਪੂਰਾ ਰੋਹ ਹੈ। ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਰਾਸ਼ਟਰੀ ਲੋਕ ਦਲ ਦੇ state secretary, state president Manjeet Singh ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਟੈਲੀਵਿਜ਼ਨ ਦਿਸ਼ਾ ਦੇਖਦੇ ਸਾਰੇ ਦੋਸਤਾਂ ਨੂੰ, ਸਾਰੀ ਸੰਗਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਜੀਤ ਸਿੰਘ, ਕਿਸ ਤਰ੍ਹਾਂ ਵੇਖਦੇ ਹੋ ਇਸ ਵਿਸ਼ੇ ਨੂੰ, ਕਿਉਂਕਿ ਪੰਜਾਬ ਦੇ ਅੰਦਰ ਪ੍ਰਵਾਸੀ ਮਜ਼ਦੂਰਾਂ ਦੀ ਤਾਦਾਦ ਦੇ ਦਿਨ ਪਰ ਦਿਨ ਵੱਧਦੀ ਜਾ ਰਹੀ ਹੈ, ਕਾਰਨ ਕੀ ਮੰਨਦੇ ਹੋ ਇਸ ਦਾ?
ਕਾਰਨ ਤਾਂ ਦੋ ਕਾਰਨ ਸੀਗੇ ਕਿ ਇੱਕ ਤਾਂ ਪੰਜਾਬ ਦਾ ਜਿਹੜਾ ਯੂਥ ਸੀ ਉਹਨੇ ਕੰਮ ਕਰਨਾ ਛੱਡ ਦਿੱਤਾ ਸੀ, ਜਿਹਦੇ ਕਰਕੇ ਵੱਡੇ ਵੱਡੇ ਜਿਹੜੇ ਲਾਣੇਦਾਰ ਸੀਗੇ, ਵੱਡੇ ਵੱਡੇ ਜ਼ਿਮੀਂਦਾਰ ਘਰਾਣੇ ਸੀ ਜਿਹੜੇ, ਉਹਨਾਂ ਨੇ ਹੁਣ ਕੰਮ ਤਾਂ ਖੇਤੀ ਤਾਂ ਕਰਨੀ ਸੀ, ਇਸ ਕਰਕੇ ਉਹਨਾਂ ਨੂੰ ਲੇਬਰ ਦੀ ਲੋੜ ਪੈ ਗਈ। ਲੇਬਰ ਨੂੰ ਉਹਨਾਂ ਨੇ ਪ੍ਰਮੋਟ ਕੀਤਾ, ਲਿਆਂਦੀ, ਬਾਹਰੋਂ ਆਏ। ਲੇਬਰ ਆਉਣੀ ਵੀ ਚਾਹੀਦੀ, ਕੰਮ ਕਰਨਾ ਹਿੰਦੁਸਤਾਨ ਦੇ ਵਿੱਚ ਜਿੱਥੇ ਮਰਜ਼ੀ ਰਹਿ ਕੇ ਕੰਮ ਕਰ ਸਕਦਾ ਕੋਈ ਬੰਦਾ, ਕੰਮ ਕਰਨ ਤੇ ਕਿਸੇ ਤੇ ਇਤਰਾਜ਼ ਨਹੀਂ ਹੋਣਾ ਚਾਹੀਦਾ। ਪਰ ਉਹਦੇ ਕੁਝ ਜਿਵੇਂ ਬਾਕੀ ਸਟੇਟਾਂ ਨੇ ਇੱਕ ਪੈਰਾਮੀਟਰਸ ਫਿੱਟ ਕੀਤੇ ਹੋਏ ਨੇ, ਸਾਨੂੰ ਵੀ ਉਹ ਪੈਰਾਮੀਟਰਸ ਫਿੱਟ ਕਰਨ ਦੀ ਲੋੜ ਸੀ ਜਿਹੜੇ ਅਸੀਂ ਨਹੀਂ ਕਰ ਸਕੇ, ਜਿਸ ਦੀ ਵਜ੍ਹਾ ਕਰਕੇ ਇੱਥੇ ਇਹਨਾਂ ਦੀ ਭਰਮਾਰ ਹੋ ਗਈ। ਉਸ ਤੋਂ ਬਾਅਦ ਫਿਰ ਜਿਹੜੀ ਇੱਥੇ ਲੰਮਾ ਸਮਾਂ ਸਰਕਾਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਅਕਾਲੀ ਦਲ ਦੇ ਟਾਈਮ ਦੇ ਵਿੱਚ ਵੋਟ ਬੈਂਕ ਬਣਾਇਆ ਗਿਆ ਇਹਨਾਂ ਨੂੰ, ਬਾਹਰੋਂ ਆਏ ਜਿਹੜੇ ਨੇ ਬੰਦੇ ਉਹਨਾਂ ਨੂੰ ਪੱਕਿਆਂ ਕੀਤਾ ਗਿਆ। ਤੇ ਹੁਣ ਜਿਹੜੀ ਮੌਜੂਦਾ ਸਰਕਾਰ ਹੈ ਇਸ ਟਾਈਮ ਆਮ ਆਦਮੀ ਪਾਰਟੀ ਵਾਲੇ ਦੀ, ਇਹਨਾਂ ਨੇ ਤਾਂ ਇਸ ਕੰਮ ਦੇ ਵਿੱਚ, ਜਿਵੇਂ ਪੰਜਾਬੀ ਦੀ ਕਹਾਵਤ ਆ ਨਾ ਵੀ ਕੋਕੇ ਗੱਡ ਦੇਣੇ, ਇਹਨਾਂ ਨੇ ਤਾਂ ਕੋਕੇ ਹੀ ਗੱਡ ਦਿੱਤੇ ਨੇ ਵੀ ਇੰਨੀ ਕੁ ਲੇਬਰ ਇਹਨਾਂ ਨੇ ਇੱਥੇ ਲਿਆਂਦੀ ਹੈ। ਜਿਹੜੇ ਇਹਨਾਂ ਦੇ ਪਰਦਾਫਾਸ਼ ਵੀ ਹੋਇਆ ਸੀ ਦਿੱਲੀ ਦੇ ਵਿੱਚ ਵੀ, ਇਹਨੇ ਕਲੀਅਰ ਹੋਏ ਨੇ ਕਿ ਇਹ ਉਹਨਾਂ ਦੇ ਆਧਾਰ ਕਾਰਡ ਉਹਨਾਂ ਦੇ ਸਾਰੇ ਇੱਥੇ ਦੇ ਮਤਲਬ ਬਣਾਉਂਦੇ ਨੇ, 2 ਨੰਬਰ ਦੇ ਵਿੱਚ ਵੀ ਬਣਾਉਂਦੇ ਆ ਵੋਟਾਂ ਬਣਾਉਣ ਦੇ ਲਈ, ਤੇ ਇਸ ਕਰਕੇ ਇਹਨਾਂ ਨੇ ਤਾਂ ਇਹ ਕੰਮ ਸਿਰੇ ਲਾਤਾ।
ਪਰ ਜੇਕਰ ਮਨਜੀਤ ਜੀ ਦੇਖੀਏ, ਇੱਕ ਪਾਸੇ ਜੇਕਰ ਤੁਸੀਂ ਕਹਿੰਦੇ ਹੋ ਸਰਕਾਰ ਦਾ ਫਾਇਦਾ, ਸਰਕਾਰ ਨੇ ਆਪਣਾ ਬੋਟ ਬੈਂਕ ਵਧਾਉਣ ਲਈ ਇਹਨਾਂ ਨੂੰ ਇੱਥੇ ਲੈ ਕੇ ਆਂਦਾ, ਪਰ ਆਮ ਜੋ ਪਬਲਿਕ ਹੈ, ਆਮ ਜੋ ਸਰਦਾਰ ਹੈ, ਸਾਡੇ ਸਿੱਖ ਭਾਈਚਾਰਾ, ਸਾਡੇ ਮੁੰਡੇ ਨੇ, ਨੌਜਵਾਨ ਪੀੜ੍ਹੀ ਹੈ, ਉਹਨਾਂ ਦਾ ਨੁਕਸਾਨ ਹੋ ਰਿਹਾ, ਉਹਨਾਂ ਦੇ ਹੱਥੋਂ ਰੁਜ਼ਗਾਰ ਖੋਇਆ ਜਾ ਰਿਹਾ।
ਦੇਖੋ ਕੀ ਸੀਗਾ ਕਿ ਮੈਂ ਤੁਹਾਨੂੰ ਜਿਵੇਂ ਪਹਿਲਾਂ ਬੇਨਤੀ ਕੀਤੀ ਕਿ ਪੰਜਾਬ ਦੀ ਨੌਜਵਾਨੀ ਜਿਹੜੀ ਸੀ ਉਹਨੂੰ ਹੁਣ ਗ੍ਰੈਜੂਏਸ਼ਨ ਦੀ ਡਿਗਰੀ ਲੈ ਲਈ ਜਾਂ ਕਿਸੇ ਬੱਚੇ ਨੇ ਕੋਈ ਵੱਡੀ ਡਿਗਰੀ ਲੈ ਕੇ, ਕੋਈ ਕਮਰਸ਼ੀਅਲ ਡਿਗਰੀ ਲੈ ਕੇ ਬੱਚਾ ਹੁਣ ਉਹ ਨਹੀਂ ਸੋਚਦੇ। ਉਹਦੇ ਵਿੱਚ ਵੀ ਕਿਸਾਨ ਮਾਰੂ ਨੀਤੀਆਂ ਜਿਹੜੀਆਂ ਸਰਕਾਰ ਦੀਆਂ ਸੀ ਉਹ ਕੰਮ ਕਰਦੀਆਂ ਸੀ ਪਿੱਛੇ। ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੀ ਕਦੇ ਬਾਂਹ ਹੀ ਨਹੀਂ ਫੜੀ ਗਈ। ਜਦੋਂ ਸਰਕਾਰ ਬਾਂਹ ਨਹੀਂ ਫੜੂਗੀ ਫਿਰ ਕਿਸਾਨ ਦਾ ਬੱਚਾ ਕਿਉਂ ਖੇਤੀ ਕਰੂਗਾ? ਉਹਨਾਂ ਨੇ ਖੇਤੀ ਨੂੰ, ਧੰਦੇ ਨੂੰ ਹੌਲੀ ਹੌਲੀ ਤਿਆਗਣ ਦਾ ਮਨ ਬਣਾ ਕੇ ਕੰਮਕਾਰ ਬਿਲਕੁਲ ਛੱਡ ਦਿੱਤਾ ਤੇ ਉਹ ਨੌਕਰੀਆਂ ਵਾਲੇ ਪਾਸੇ ਨੂੰ ਤੁਰ ਪਏ ਸੀ। ਜਿਹੜਾ ਹੁਣ ਮੈਨੂੰ ਮਹਿਸੂਸ ਹੋ ਰਿਹਾ ਕਿ ਪੰਜਾਬ ਦਾ ਯੂਥ, ਪੰਜਾਬ ਦੇ ਬੱਚੇ ਇੱਕ ਬਦਨਾਮ ਕੀਤਾ ਬਹੁਤ ਗਿਆ ਸਾਨੂੰ, ਫਿਲਮਾਂ ਬਣਾ ਬਣਾ ਕੇ ਸਾਡੇ ਤੇ ਫਿਲਮਾਂ ਬਣਾਤੀਆਂ, ਉੜਤਾ ਪੰਜਾਬ ਬਣਾਤੀ, ਸਾਨੂੰ ਇੱਕ ਜਿਹੜੇ ਸਾਨੂੰ ਖਾਲਿਸਤਾਨ ਦੇ ਅਵਾਰਡ ਦੇ ਦਿੱਤੇ, ਇਹ ਖਾਲਿਸਤਾਨੀ ਨੇ ਜੀ। ਹਿੰਦੁਸਤਾਨ ਦੀ ਆਜ਼ਾਦੀ ਦੇ ਲਈ 127 ਮੇਰਾ ਖਿਆਲ ਫਾਂਸੀਆਂ ਲੱਗੀਆਂ ਨੇ, ਉਹਨਾਂ ਦੇ ਵਿੱਚੋਂ 93 ਸਿੱਖ ਨੇ। ਫਿਰ ਅਸੀਂ ਖਾਲਿਸਤਾਨੀ ਕਿੱਦਾਂ ਹੋ ਗਏ? ਅਸੀਂ ਤਾਂ ਹਿੰਦੁਸਤਾਨ ਦੇ ਲਈ ਮਰੇ ਆ। ਜਦੋਂ ਉਦੋਂ ਪਹਿਲਾਂ ਦੀ ਗੱਲ ਕਰ ਲਵਾਂ, ਅੰਗਰੇਜ਼ ਤੋਂ ਪਹਿਲਾਂ ਜਦੋਂ ਮੁਗਲ ਕਾਲ ਆਇਆ, ਮੁਗਲ ਕਾਲ ਦੇ ਵਿੱਚ ਔਰੰਗਜ਼ੇਬ ਨੇ ਜਦੋਂ 1.25 ਮਣ ਦੇ ਜਨੇਊ ਰੋਜ਼ ਲਾਹ ਕੇ ਰੋਟੀ ਖਾਂਦਾ ਸੀ, ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਇਸ ਨੂੰ ਬਚਾਉਣ ਦੇ ਲਈ ਸ਼ਹਾਦਤ ਦਿੱਤੀ, ਕਿਉਂਕਿ ਹਿੰਦੂ ਉਸ ਵੇਲੇ ਮਜ਼ਲੂਮ ਸੀਗਾ। ਮਜ਼ਲੂਮ ਨੂੰ ਬਚਾਉਣ ਦੇ ਲਈ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ। ਫਿਰ ਅਸੀਂ ਸਿੱਖ ਖਾਲਿਸਤਾਨੀ ਕਿੱਦਾਂ ਹੋ ਗਏ? ਮੈਨੂੰ ਇੱਕ ਗੱਲ ਕਹਾਂ ਕਿ ਉਹ ਦਲਜੀਤ ਦੋਸਾਂਝ ਨੇ ਇੱਕ ਗਾਣੇ ਦੇ ਵਿੱਚ ਕਿਹਾ ਸੀ ਕਿ ਹਿੰਦੁਸਤਾਨ ਕਿਸੇ ਕੇ ਬਾਪ ਕਾ ਨਹੀਂ। ਸਾਡਾ ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਵਰੋਸਾਈ ਆ। ਸਾਡੇ ਗੁਰੂ ਸਾਹਿਬਾਨ ਨੇ ਪੰਜਾਬ ਨੂੰ ਵਰਸਾਇਆ ਤੇ ਪੂਰੇ ਦੇਸ਼ ਦੇ ਵਿੱਚ ਜਿੱਥੇ ਜਿੱਥੇ ਵੀ ਲੋੜ ਪਈ ਆ ਮਜ਼ਲੂਮ ਦੀ ਰੱਖਿਆ ਦੇ ਲਈ, ਉੱਥੇ ਖੜਦੇ ਰਹੇ ਆ। So we are not anti community.
ਪਰ ਜੇ ਕੌਮ ਦੀ ਗੱਲ ਕरें, ਜੇ ਪੰਥ ਦੀ ਗੱਲ ਕਰੀਏ, ਜੇ ਸਿੱਖ ਪੰਜਾਬ ਦੀ ਗੱਲ ਕਰੀਏ, ਜੇ ਆਪਣੇ ਸੂਬੇ ਦੀ ਗੱਲ ਕਰੀਏ, ਤਾਂ ਸਾਡੇ ਸੂਬੇ ਨਾਲ ਹਮੇਸ਼ਾ ਸਰਕਾਰ ਵੱਲੋਂ ਧੱਕਾ ਹੁੰਦਾ ਆਇਆ, ਜਿਹੜਾ ਹੁਣ ਰੋਕਣ ਦੀ ਲੋੜ ਪਈ ਹੈ, ਜਿਹਦੇ ਵਿੱਚ ਸਾਨੂੰ ਕੰਮ ਕਰਨਾ ਪਊ।
ਮਨਜੀਤ ਜੀ, ਕਿਹਾ ਜਾ ਰਿਹਾ ਕਿ ਪ੍ਰਵਾਸੀ ਮਜ਼ਦੂਰ ਜਿੱਥੇ ਇੱਥੇ ਵੀ ਰਹੇ ਨੇ, ਕੁੰਬੜੇ 'ਚ ਬਹੁਤ ਤਾਦਾਦ ਹੈ, ਮੋਹਾਲੀ ਸ਼ਹਿਰ 'ਚ ਬਹੁਤ ਤਾਦਾਦ ਹੈ, ਬਾਕੀ ਸ਼ਹਿਰਾਂ 'ਚ ਬਹੁਤ ਤਾਦਾਦ ਹੈ, ਵੀ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਣੀ ਚਾਹੀਦੀ ਹੈ। ਤੁਹਾਨੂੰ ਲੱਗਦਾ ਕਿ ਇਹ ਚੀਜ਼ ਵੈਰੀਫਿਕੇਸ਼ਨ ਤੱਕ ਸੀਮਿਤ ਰਹਿਣੀ ਚਾਹੀਦੀ? ਕਿਉਂਕਿ ਇਹਨਾਂ ਦਾ ਅਤਿਆਚਾਰ ਦਿਨ ਪਰ ਦਿਨ ਵੱਧਦਾ ਜਾ ਰਿਹਾ। ਪਹਿਲਾਂ ਕੁੰਬੜੇ 'ਚ ਦੋ ਮੁੰਡੇ ਮਾਰੇ ਗਏ ਨੇ, ਹੁਣ ਹੁਸ਼ਿਆਰਪੁਰ 'ਚ ਇੱਕ ਛੋਟਾ ਬੱਚਾ, ਉਹਦੇ ਨਾਲ ਬਦਫੈਲੀ ਕਰਨ ਤੋਂ ਬਾਅਦ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਕਿ ਇਹਨਾਂ ਦੇ ਪੱਕੇ ਤੌਰ ਤੇ ਕੋਈ ਨਕੇਲ ਕੱਸੀ ਜਾਣੀ ਚਾਹੀਦੀ ਹੈ?
ਬਿਲਕੁਲ, ਮੈਂ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਇੱਕ ਸਪੈਸ਼ਲ ਬੇਨਤੀ ਕਰਨੀ ਚਾਹੁੰਦਾ ਕਿ ਜਿਵੇਂ ਸਾਡੇ ਬੱਚੇ ਜਦੋਂ ਬਾਹਰ ਜਾਂਦੇ ਆ ਨਾ ਜੀ, ਕੈਨੇਡਾ ਜਾਂਦੇ, ਅਮਰੀਕਾ ਜਾਂਦੇ ਆ, ਬਾਹਰਲੇ ਦੇਸ਼ਾਂ 'ਚ ਸਾਡੇ ਬੱਚੇ, they are getting a work permit. ਇੱਕ ਵਰਕ ਪਰਮਿਟ ਨਾਂ ਦਾ ਪੁਰਜਾ ਮਿਲਦਾ ਉਹਨਾਂ ਨੂੰ। ਉਹ ਜਿਹਦੇ ਕੋਲ ਕਾਗਜ਼ ਹੋਊਗਾ ਉਹੀ ਕੰਮ ਕਰ ਸਕਦਾ। ਬਿਨਾਂ ਵਰਕ ਪਰਮਿਟ ਤੋਂ ਜੇ ਕੰਮ ਕਰਦਾ ਫੜਿਆ ਜਾਂਦਾ, ਉਹ ਰਾਈਟ ਅਵੇ ਡਿਪੋਰਟ ਹੁੰਦਾ ਆ ਇੰਡੀਆ ਨੂੰ ਜਾਂ ਜਿਹੜੇ ਵੀ ਕੰਟਰੀ ਤੋਂ ਉਹ ਆਇਆ। ਸੋ ਪੰਜਾਬ ਸਰਕਾਰ ਨੂੰ ਇੱਕ ਅਜਿਹਾ ਪਰਫਾਰਮਾ ਤਿਆਰ ਕਰਨਾ ਪਊਗਾ, ਇੱਕ ਅਜਿਹਾ ਪਰਮਿਟ ਤਿਆਰ ਕਰਨਾ ਪਊਗਾ। ਲੇਬਰ ਆਵੇ, ਲੇਬਰ ਜਿੰਨਾ ਮਰਜ਼ੀ ਆ ਕੇ ਕਰੇ ਕੰਮ, ਜਿੱਥੇ ਕੰਮ ਮਿਲਦਾ। ਅਸੀਂ ਵੀ ਬਾਹਰ ਜਾਂਦੇ ਹਾਂ, ਕੰਮ ਕਰਦੇ ਹਾਂ, ਸਾਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਉਹਦੇ 'ਚ। ਕੰਮ ਕਰਨ ਆਉਣ, ਪਰ ਇੱਥੇ ਪਰਮਾਨੈਂਟ ਇੱਥੇ ਦੇ ਰਿਹਾਇਸ਼ੀ ਨਾ ਬਣਨ, ਇੱਥੇ ਦੇ ਰੈਜ਼ੀਡੈਂਟ ਨਾ ਬਣਨ। ਉਹ ਨੌਕਰੀ ਕਰਨ ਆਏ ਨੇ, ਨੌਕਰੀ ਕਰਨ, ਪੈਸੇ ਕਮਾਉਣ, ਆਪਣੇ ਪਰਿਵਾਰ ਨੂੰ ਪਾਲਣ। ਜਿੰਨੇ ਮੈਂ ਕਹਿੰਦਾ 28 ਦਿਨ ਦਾ, 30 ਦਿਨ ਦਾ, ਇੰਨੇ ਕੁ ਦਿਨ ਲੱਗਦੇ ਨੇ ਸਾਨੂੰ ਫਸਲ ਵੱਢਣ ਲਈ ਜਾਂ ਫਸਲ ਬੀਜਣ ਦੇ ਲਈ, ਤੇ ਇਹਨਾਂ ਨੂੰ ਇੱਕ ਇੱਕ ਮਹੀਨੇ ਦਾ ਪਰਮਿਟ ਦਿੱਤਾ ਜਾਣਾ ਚਾਹੀਦਾ। ਉਸ ਤੋਂ ਬਾਅਦ ਮਹੀਨੇ ਬਾਅਦ ਇਹਨਾਂ ਦੀ ਜਿਹੜੇ ਐਮਸੀ ਨੇ, ਜਿਹੜੇ ਸਰਪੰਚ ਨੇ, ਜਿਹੜੇ ਦੂਜੇ ਅਹੁਦੇਦਾਰ ਨੇ, ਐਸਡੀਐਮ ਨੇ ਜਾਂ ਜਿਹੜੇ ਡੀਸੀ ਨੇ, ਉਹ ਉਹਨਾਂ ਦੀ ਜ਼ਿੰਮੇਵਾਰੀ ਬਣ ਹੋਵੇ ਕਿ ਉਹ ਇਹਨਾਂ ਨੂੰ ਸ਼ਨਾਖਤ ਕਰਕੇ ਇਹਨਾਂ ਨੂੰ ਟ੍ਰੇਨ ਤੇ ਚੜਾ ਕੇ ਵਾਪਸ ਭੇਜਣ ਕਿ ਜਾਓ ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਜਾ ਕੇ ਇੰਜੋਏ ਕਰੋ, ਜਿਹੜਾ ਪੈਸਾ ਤੁਸੀਂ ਕਮਾਇਆ ਉਹ ਬੱਚਿਆਂ ਦੇ ਨਾਲ ਆਪਣੇ ਦੇ ਉੱਥੇ ਜਾ ਕੇ ਇੰਜੋਏ ਕਰੋ।
ਮਨਜੀਤ ਜੀ, ਤੁਹਾਨੂੰ ਨੀ ਲੱਗਦਾ ਕਿ ਜੇਕਰ ਆਪਣੇ ਬੱਚਿਆਂ ਨੂੰ ਇੱਧਰ ਰੁਜ਼ਗਾਰ ਪ੍ਰੋਵਾਈਡ ਕੀਤਾ ਜਾਵੇ, ਇੱਧਰ ਜੋ ਆਪਣੇ ਬਾਹਰ ਬੱਚੇ ਜਾ ਰਹੇ ਨੇ, ਤਾਂ ਇਹਨਾਂ ਦੀ ਜੋ ਲੇਬਰ ਤੁਸੀਂ ਕਹਿ ਰਹੇ ਹੋ ਮੰਗਵਾਉਣੀ ਪੈਂਦੀ ਬਾਹਰੋਂ, ਕਿਉਂਕਿ ਪੁਰਾਣੇ ਬਜ਼ੁਰਗ ਵੀ ਖੇਤਾਂ 'ਚ ਕੰਮ ਕਰਦੇ ਸੀ, ਸਾਡੇ ਬੱਚੇ ਵੀ ਕਰ ਸਕਦੇ ਆ, ਉਹਨਾਂ ਦੀ ਲੋੜ ਹੀ ਨਹੀਂ ਪਵੇ ਆਪਾਂ ਨੂੰ।
ਦੇਖੋ, ਉਹਦੇ ਲਈ ਸਾਨੂੰ, ਮੈਂ ਬੇਨਤੀ ਫਿਰ ਉਹੀ ਗੱਲ ਕਰਦਾ ਕਿ ਉਹਦੇ ਲਈ ਪੰਜਾਬ ਸਰਕਾਰ ਨੂੰ ਕੋਈ ਆਪਣਾ ਬੜਾ ਧਿਆਨ ਦੇ ਨਾਲ, ਬੜਾ ਸੁਹਿਰਦ ਹਿਰਦੇ ਦੇ ਨਾਲ ਸੋਚਣਾ ਪਊਗਾ ਕਿ ਪੰਜਾਬ ਦੀ ਕਿਸਾਨੀ ਬਚਾਉਣੀ ਕਿਵੇਂ ਆ। ਪੰਜਾਬ ਦਾ ਕਿਸਾਨ ਬਚਾਉਣ ਦੇ ਲਈ ਸਰਕਾਰ ਪੰਜਾਬ ਦੇ ਬੱਚਿਆਂ ਨੂੰ ਕਿਸਾਨੀ ਵਾਲੇ ਪਾਸੇ ਨੂੰ, ਖੇਤੀ ਵਾਲੇ ਪਾਸੇ ਨੂੰ ਪ੍ਰਮੋਟ ਕਰਨ ਦੀ ਲੋੜ ਆ, ਉਹਨਾਂ ਦੀ ਪ੍ਰਮੋਸ਼ਨ ਦੀ ਲੋੜ ਆ। ਉਹਨਾਂ ਨੂੰ ਪ੍ਰਮੋਟ ਕਰਾਂਗੇ, ਉਹਨਾਂ ਨੂੰ ਚੰਗਾ ਰੋਜ਼ਗਾਰ ਦੇ ਵਿੱਚੋਂ ਦੋ ਪੈਸੇ ਮਿਲਣਗੇ ਤਾਂ ਹੀ ਕਰੂਗਾ ਨਾ ਜੀ। ਜੇ ਤੁਸੀਂ ਪੱਤਰਕਾਰੀ ਕਰ ਰਹੇ ਹੋ, ਪੱਤਰਕਾਰੀ ਦੇ ਵਿੱਚ ਜੇ ਤੁਹਾਡੇ ਸ਼ਾਮ ਨੂੰ ਪਤਾ ਹੋਵੇ ਵੀ ਰੋਟੀ ਖਾਣ ਦੇ ਲਈ ਤੁਹਾਨੂੰ ਪੱਤਰਕਾਰੀ ਚੋਂ ਪੈਸੇ ਬਣਨਾ ਹੀ ਨਹੀਂ ਕੁਛ, ਤੁਹਾਡਾ ਗੁਜ਼ਾਰਾ ਹੀ ਨਹੀਂ ਹੋਣਾ, ਤੁਸੀਂ ਕਿਉਂ ਕਰੋਗੇ? ਤੁਸੀਂ ਜੌਬ ਛੱਡ ਦਿਓਗੇ, ਕੁਝ ਹੋਰ ਕਰੋਗੇ। ਇਹ ਹਾਲ ਬਿਲਕੁਲ ਸਾਡੇ ਬੱਚਿਆਂ ਦੇ ਨਾਲ ਹੋਇਆ। ਸਾਡੇ ਬੱਚੇ ਪੰਜਾਬ ਦੇ ਵਿੱਚ ਜਿਹੜੀ ਖੇਤੀ ਦੇ ਵਿੱਚੋਂ ਰੋਟੀ ਨਹੀਂ ਸੀ ਖਾ ਸਕਦੇ। ਆ ਤੁਸੀਂ ਆ ਜਾਓ, ਮੋਹਾਲੀ ਦੇ ਵਿੱਚ ਬੈਠੇ ਹੋ, ਆਓ ਮੈਂ ਤੁਹਾਨੂੰ ਟੈਕਸੀ ਸਟੈਂਡ ਤੇ ਚਲਾਵਾਂ। ਜਿੰਨੇ ਟੈਕਸੀਆਂ ਵਾਲੇ ਮੁੰਡੇ ਨੇ, ਸਾਰੇ ਜੱਟਾਂ ਦੇ ਮੁੰਡੇ ਨੇ। ਖੇਤੀਆਂ ਛੱਡ ਛੱਡ ਕੇ ਆਪਣੀਆਂ ਟੈਕਸੀਆਂ ਪਾ ਕੇ ਟੈਕਸੀ ਚਲਾਉਂਦੇ ਫਿਰਦੇ ਨੇ। ਇਹ ਜਿਹੜੇ ਟੈਕਸੀਆਂ ਵਾਲੇ ਮੁੰਡੇ ਨੇ, ਇਹ ਲੱਖਾਂ ਕਰੋੜਾਂ ਰੁਪਏ ਦੀ ਜ਼ਮੀਨ ਛੱਡ ਕੇ ਉੱਥੇ ਆ ਗਏ, ਕਿਉਂਕਿ ਇਹਨਾਂ ਦਾ ਖਰਚਾ ਨਹੀਂ ਪੂਰਾ ਹੋ ਰਿਹਾ। ਇਹ ਜਿਹੜੇ ਲੇਬਰ, ਜਿਹੜੀ ਇਹ ਲੇਬਰ ਕਲਾਸ, ਜਿਹੜੇ ਲੋਕ ਬਾਹਰੋਂ ਪ੍ਰਵਾਂਚਲੀ ਆਉਂਦੇ ਨੇ, ਜਿਹੜੇ ਪ੍ਰਵਾਸੀ ਆਉਂਦੇ ਨੇ, ਇਹ ਗੁਜ਼ਾਰਾ ਕਰਦੇ ਨੇ, ਕਿਉਂਕਿ ਇਹ ਇਹਨਾਂ ਨੂੰ ਸਟੇਟਸ ਨਾਂ ਦੀ ਕੋਈ ਚੀਜ਼ ਦੀ ਲੋੜ ਨਹੀਂ, ਕਰੈਕਟਰ ਨਾਂ ਦੀ ਇਹਨਾਂ 'ਚ ਕੋਈ ਚੀਜ਼ ਨਹੀਂ ਹੈਗੀ। ਇਹ ਆਪਣਾ ਸਟੇਟਸ ਗਵਾ ਲੈਂਦੇ ਨੇ, ਆਪਣਾ ਕਰੈਕਟਰ ਵੀ ਗਵਾਉਂਦੇ ਨੇ ਤੇ ਆਪਣੇ ਕ੍ਰਿਮੀਨਲ ਵੀ ਹੋ ਗਏ ਨੇ। ਕ੍ਰਿਮੀਨਲ ਦੀਆਂ ਤਾਂ ਹੁਣ ਘਟਨਾਵਾਂ ਤੁਸੀਂ ਦੇਖ ਹੀ ਰਹੇ ਹੋ ਕਿ ਕ੍ਰਾਈਮ ਕਰਦੇ ਨੇ। ਇੱਥੇ ਕੋਈ ਇਹਨਾਂ ਦਾ ਆਇਡੈਂਟੀ ਕਾਰਡ ਨਹੀਂ, ਕੋਈ ਇਹਨਾਂ ਦੇ ਕੋਲੇ ਕੁਝ ਨਹੀਂ ਹੈਗਾ। ਇੱਥੋਂ ਵਾਰਦਾਤ ਕਰਕੇ ਭੱਜ ਜਾਂਦੇ ਨੇ, ਕਿਸੇ ਨੂੰ ਪਤਾ ਨਹੀਂ। ਲੱਲਨ ਸੀਗਾ ਜੀ, ਲੱਲਨ ਆਇਆ, ਲੱਲਨ ਕਰਕੇ ਚਲਾ ਗਿਆ। ਹੁਣ ਢੂੰਡ ਲਓ ਲੱਲਨ ਕਿੱਥੇ ਦਾ, ਕਿਹੜੇ ਪਿੰਡ ਦਾ ਲੱਲਨ, ਕੌਣ ਲੱਲਨ, ਕਿੱਥੇ ਰਹਿੰਦਾ ਸੀ, ਕੀ ਕਰਦਾ ਸੀ, ਕੋਈ ਸਰਕਾਰ ਦੇ ਕੋਲ ਰਿਕਾਰਡ ਨਹੀਂ ਹੈਗਾ ਇਹਨਾਂ ਦਾ। ਜਿਵੇਂ ਪੰਜਾਬ ਸਰਕਾਰ ਅੱਜ ਕੱਲ ਜਿਹੜੇ ਪੀਜੀਆਂ ਦੇ ਵਿੱਚ ਰਹਿੰਦੇ ਨੇ ਜਾਂ ਜਿਹੜੇ ਬਾਹਰੋਂ ਆ ਕੇ ਇੱਥੇ ਕਿਰਾਏ ਤੇ ਇੱਕ ਮਕਾਨ ਰਹਿੰਦੇ ਨੇ, ਕਿਰਾਏਦਾਰਾਂ ਦੀ ਸਰਕਾਰ ਮੰਗਦੀ ਹੈ ਲਿਸਟ, ਤੇ ਜਿਹੜਾ ਪ੍ਰਵਾਸੀ ਰੇਲਵੇ ਸਟੇਸ਼ਨ ਦੇ ਉੱਤੇ ਉਤਰਦਾ ਹੈ, ਉਹਦਾ ਕਿਉਂ ਨਹੀਂ ਆਇਡੈਂਟੀ ਕਾਰਡ, ਪੰਜਾਬ ਦਾ ਵੱਖਰਾ ਆਇਡੈਂਟੀ ਕਾਰਡ ਬਣੇ, ਉਹ ਆਇਡੈਂਟੀ ਕਾਰਡ ਉਹਦੇ ਕੋਲ ਹੋਵੇ। ਉਹਨਾਂ ਦਾ ਆਧਾਰ ਕਾਰਡ ਇੱਥੇ ਬਿਲਕੁਲ ਨਹੀਂ ਬਣਨਾ ਚਾਹੀਦਾ। ਚਾਰ ਚਾਰ ਆਧਾਰ ਕਾਰਡ ਰੱਖੀ ਫਿਰਦੇ ਨੇ, ਵੋਟਾਂ ਇੱਥੇ ਵੀ ਪਾਉਂਦੇ ਨੇ, ਵੋਟਾਂ ਉੱਥੇ ਵੀ ਪਾਉਂਦੇ ਨੇ। ਆ ਪਿੱਛੇ ਜੇ ਕਿੰਨਾ ਇਸ ਗੱਲ ਦੇ ਉੱਤੇ ਰੌਲਾ ਪਿਆ ਕਿ ਜਿਹੜੇ ਡਬਲ ਡਬਲ VOTING ਕਰਦੇ ਨੇ, ਇੱਕ ਤਾਂ ਵੈਸੇ ਹੀ ਕ੍ਰਾਈਮ ਹੈ ਇਹ। ਇਹਦੇ ਲਈ ਇਲੈਕਸ਼ਨ ਕਮਿਸ਼ਨ ਨੂੰ ਸਖਤ ਹੋਣਾ ਚਾਹੀਦਾ। ਇਲੈਕਸ਼ਨ ਕਮਿਸ਼ਨ ਇਹਦੇ ਤੇ ਕੋਈ ਕਾਰਵਾਈ ਕਰੇ। ਇਹਨਾਂ ਦੀਆਂ ਜਿਹੜੀਆਂ ਇੱਥੇ ਵੋਟਾਂ ਬਣੀਆਂ ਨੇ, ਉੱਥੇ ਦੀਆਂ ਵੋਟਾਂ ਰੱਦ ਕੀਤੀਆਂ ਜਾਣ, ਇੱਥੇ ਦੀਆਂ ਵੀ ਵੋਟਾਂ ਉੱਥੇ ਦੀਆਂ ਰੱਖੀਆਂ ਜਾਣ, ਇੱਥੇ ਦੀਆਂ ਰੱਦ ਕੀਤੀਆਂ ਜਾਣ ਤੇ ਇਹਨਾਂ ਨੂੰ ਵਾਪਸ ਚੱਲਦਾ ਕੀਤਾ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਹਰ ਰੋਜ਼ ਅਸੀਂ ਆਪਣੇ ਨਿੱਕੇ ਨਿੱਕੇ ਮਾਸੂਮ ਬੱਚਿਆਂ ਦੇ ਨਾਲ ਬਦਫੈਲੀਆਂ ਤੇ ਉਹਨਾਂ ਦੇ ਕਤਲ ਹੁੰਦੇ ਅਸੀਂ ਹੋਰ ਨਹੀਂ ਬਰਦਾਸ਼ਤ ਕਰ ਸਕਦੇ, ਨਹੀਂ ਸਹਾਰ ਸਕਦੇ।
ਧੰਨਵਾਦ ਜੀ। ਸੋ।